ਅੰਮੀਏ ਤੂੰ ਸਾਨੂੰ ਛੱਡ ਕਿੱਥੇ ਤੁਰ ਚੱਲੀ ਨੀ, ਐਦੂ ਚੰਗੀ ਕਿਹੜੀ ਮਾਂ ਤੂੰ ਦਰ ਜਾ ਕੇ ਮੱਲੀ ਨੀ। ਆਪ ਰਲ ਚੱਲੀ ਤੂੰ ਤਾਂ ਉੱਡੇ ਜਾਂਦੇ ਭੌਰਾਂ ਨਾਲ, ਆਪ ਰਲ ਚੱਲੀ ਤੂੰ ਤਾਂ ਉੱਡੇ ਜਾਂਦੇ ਭੌਰਾਂ ਨਾਲ, ਮੇਰੀ ਜ਼ਿੰਦਗੀ ਨੂੰ ਦੁੱਖ ਦੇਗੀ ਮੇਰੀ ਮਾਂ। ਨਿੱਕੇ ਹੁੰਦੇ ਬਾਲ ਨੂੰ ਤੂੰ ਗੋਦ 'ਚ ਖਿਡਾ ਕੇ ਕਿਉਂ ਅੱਧ ਵਿਚਕਾਰੇ ਡੋਬਾ ਦੇਗੀ ਮੇਰੀ ਮਾਂ। ਤੇ ਮਹਿੰਦੀ ਚੂੜਾ ਪਾਵੇ ਛਣਕਾਰ ਨੀ, ਤੂੰ ਹੋ ਜਾਏਂਗੀ ਰਕਾਨੇ ਕਿਸੇ ਗੈਰ ਦਾ ਪਿਆਰ ਨੀ। ਚਾਅ ਦਿਲਾਂ ਦੇ ਦਿਲਾਂ ਦੇ ਵਿੱਚ ਰਹਿ ਜਾਣਗੇ ਨੀ। ਇਕੱਠਿਆਂ ਦੀਵਾਲੀ ਸੀ ਮਨਾਈ ਹੱਸ ਕੇ, ਆਉਂਦੀ ਲੋਹੜੀ ਤੇ ਵਿਛੋੜੇ ਸਾਡੇ ਪੈ ਜਾਣਗੇ। ਲਾਡਾਂ ਚਾਵਾਂ ਨਾਲ ਸੀ ਕਰਾਇਆ ਆਪਾਂ ਵਿਆਹ ਵੇ, ਚੰਦਰੇ ਲੋਕਾਂ ਨੇ ਸਾਨੂੰ ਕਰੇ ਤਾ ਤਬਾਹ ਵੇ। ਕੀ ਖੱਟਿਆ ਤੇ ਕੀ ਦੱਸ ਪਾਇਆ, ਖੱਟਿਆ ਤੇ ਕੀ ਦੱਸ ਪਾਇਆ, ਕਚਹਿਰੀ ਚ ਤਲਾਕ ਦਿੰਦਿਆਂ। ਦਿਨ ਸ਼ਗਨਾਂ ਦਾ ਯਾਦ ਕਿਉਂ ਨਹੀਂ ਆਇਆ, ਸ਼ਗਨਾਂ ਦਾ ਯਾਦ ਕਿਉਂ ਨਹੀਂ ਆਇਆ, ਕਚਹਿਰੀ ਚ ਤਲਾਕ ਦਿੰਦਿਆਂ। ਮੈਂ ਕੁੜੀ ਗਰੀਬਾਂ ਦੀ, ਮੈਨੂੰ ਪਿਆਰ ਨਾ ਮੁੰਡਿਆ ਕਰ ਵੇ, ਬੇ ਤੂੰ ਪਾਸਾ ਵੱਟ ਜਾਏਗਾ, ਵੇਖ ਸਾਡਾ ਕੱਚੀਆਂ ਇੱਟਾਂ ਦਾ ਘਰ ਵੇ। ਵੇ ਮੈਂ ਕੁੜੀ ਗਰੀਬਾਂ ਦੀ, ਮੈਨੂੰ ਪਿਆਰ ਨਾ ਮੁੰਡਿਆ ਕਰ ਵੇ। ਆਲਾ ਪਿਆਰ ਨਿਸ਼ਾਨੀ ਛੱਲਾ ਮੋੜੀਂ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀਂ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀਂ ਨਾ।
ਨਮਸਕਾਰ ਜੀ, ਮੈਂ ਹਰਵਿੰਦਰ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ News ਤਿੰਨ ਸੌ ਗਿਆਰਾਂ TV। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਅਸੀਂ ਹਰ ਵਾਰ ਕੋਈ ਨਵਾਂ ਲੇਖਕ ਜਾਂ ਕਲਾਕਾਰ ਤੁਹਾਡੇ ਰੂਬਰੂ ਕਰਵਾਉਂਦੇ ਰਹਿੰਦੇ ਹਾਂ। ਉਸੇ ਕੜੀ ਦੇ ਤਹਿਤ ਅੱਜ ਤੁਹਾਨੂੰ ਅਸੀਂ ਗੀਤਾਂ ਦਾ ਲੇਖਕ ਵੀ ਹੈ ਤੇ ਗਾਇਕ ਵੀ ਬਹੁਤ ਵਧੀਆ, ਜਿਹੜਾ ਹਰਦੇਵ ਮਾਹੀ ਨੰਗਲ ਅਤੇ ਧਰਮਪ੍ਰੀਤ ਦੇ ਭੁਲੇਖਾ ਪਾਉਂਦੇ ਨੇ ਆਪਣੀ ਆਵਾਜ਼ ਦੇ ਵਿੱਚ, ਉਹਨਾਂ ਨਾਲ ਮਿਲਾਉਣ ਜਾ ਰਹੇ ਹਾਂ, ਸਿਧੂ ਕੁਲਵੰਤ ਪੇਰੋਂ। ਆਓ ਕਰਦੇ ਹਾਂ ਗੱਲਬਾਤ, ਸੁਣਦੇ ਹਾਂ ਉਹਨਾਂ ਤੋਂ ਗਾਣੇ। ਸਭ ਤੋਂ ਪਹਿਲਾਂ ਤੁਹਾਡਾ News ਤਿੰਨ ਸੌ ਗਿਆਰਾਂ ਤੇ ਸਵਾਗਤ ਹੈ ਜੀ।
ਸਵਾਗਤ ਹੈ ਜੀ ਤੁਹਾਡਾ ਜੀ, ਧੰਨਵਾਦ ਸਾਡੇ ਪਿੰਡ ਆਉਣ ਦਾ।
ਜੇਕਰ ਗਾਇਕੀ ਦੀ ਮੈਂ ਗੱਲ ਕਰਾਂ ਤਾਂ ਤੁਹਾਡੀ ਗਾਇਕੀ ਦਾ ਜਿਹੜਾ ਤੁਹਾਨੂੰ ਲਗਨ ਹੈ, ਇਹ ਕਦੋਂ ਪਿਆ ਤੇ ਕਿਸ ਕਲਾਕਾਰ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਗਾਉਣਾ ਸ਼ੁਰੂ ਕੀਤਾ?
ਇਹ ਜੀ ਸਰ, ਮੈਂ ਪੰਜਵੀਂ ਛੇਵੀਂ ਦੇ ਵਿੱਚ ਜਦੋਂ ਪੜ੍ਹਦਾ ਸੀ, ਸਾਡੇ ਆਪਣੇ ਮੰਨ ਲਓ ਵੀ ਸਤਿਕਾਰਯੋਗ ਹਰਦੇਵ ਮਾਹੀ ਨੰਗਲ ਜੀ ਸਾਡੇ ਪਿੰਡ ਵਿਆਹੇ ਹੋਏ ਸੀ।
ਹਾਂਜੀ। ਹੂੰ। ਠੀਕ ਹੈ ਜੀ।
ਉਹਨਾਂ ਦਾ ਟੀਵੀ 'ਤੇ ਗੀਤ ਆਇਆ ਸੀ, ਮੈਂ ਕੁੜੀ ਗਰੀਬਾਂ ਦੀ, ਸਾਡਾ ਕੱਚੀਆਂ ਇੱਟਾਂ ਦਾ ਘਰ।
ਅੱਛਾ ਜੀ। ਹਾਂਜੀ।
ਜਦੋਂ ਉਹਨਾਂ ਨੂੰ ਮੈਂ ਸੁਣਿਆ, ਵੇਖਿਆ ਟੀਵੀ 'ਤੇ, ਉੱਥੋਂ ਆਪਾਂ ਨੂੰ ਇਹ ਸ਼ੌਂਕ ਪਿਆ ਸੀ ਵੀ ਆਪਾਂ ਵੀ ਕਿਵੇਂ ਨਾ ਕਿਵੇਂ ਕਰਕੇ ਇੱਥੋਂ ਤੱਕ ਪਹੁੰਚੀਏ।
ਹੂੰ ਹੂੰ ਅੱਛਾ। ਉਸ ਉਸ ਤੋਂ ਬਾਅਦ ਤੁਸੀਂ ਗਾਉਣਾ ਸ਼ੁਰੂ ਕੀਤਾ ਜਾਂ ਲਿਖਣਾ ਸ਼ੁਰੂ ਕਰਤਾ?
ਨਹੀਂ, ਪਹਿਲਾਂ ਲਿਖਣਾ ਸ਼ੁਰੂ ਕੀਤਾ।
ਅੱਛਾ ਜੀ।
ਗਾਉਣ ਦਾ ਮੇਰਾ ਮੰਨ ਲਓ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਰਿਕਾਰਡ ਹੋਇਆ ਸੀ ਗੀਤ,
ਹਾਂਜੀ। ਅੱਛਾ ਜੀ।
ਇਕੱਠਿਆਂ ਦੀਵਾਲੀ ਸੀ ਮਨਾਈ ਹੱਸ ਕੇ, ਆਉਂਦੀ ਲੋਹੜੀ ਤੇ ਵਿਛੋੜੇ ਸਾਡੇ ਪੈ ਜਾਣਗੇ।
ਹਾਂਜੀ।
ਉਹ ਗੀਤ ਮੇਰਾ ਟੀਵੀ 'ਤੇ,
ਤੇ ਇਹ ਕਿਹੜੇ ਕਲਾਕਾਰ ਨੇ ਗਾਇਆ ਸੀ?
ਇਹ ਆਪਾਂ ਖੁਦ ਆਪ ਹੀ ਗਾਇਆ ਸੀ।
ਠੀਕ ਹੈ ਜੀ। ਤਾਂ ਫਿਰ ਆਪਾਂ ਇਸ ਗੀਤ ਤੋਂ ਹੀ ਸ਼ੁਰੂ ਕਰ ਦਈਏ।
ਹਾਂ ਜੀ।
ਸ਼ੁਰੂ ਸੁਣਾਓ, ਇੱਕ ਗੀਤ ਸੁਣਾਓ ਫਿਰ।
ਹੱਥਾਂ ਉੱਤੇ ਮਹਿੰਦੀ ਚੂੜਾ ਪਾਵੇ ਛਣਕਾਰਨੀ, ਤੂੰ ਹੋ ਜਾਏਂਗੀ ਰਕਾਨੇ ਕਿਸੇ ਗੈਰ ਦਾ ਪਿਆਰ ਨੀ। ਹੱਥਾਂ ਉੱਤੇ ਮਹਿੰਦੀ ਚੂੜਾ ਪਾਵੇ ਛਣਕਾਰਨੀ, ਤੂੰ ਹੋ ਜਾਏਂਗੀ ਰਕਾਨੇ ਕਿਸੇ ਗੈਰ ਦਾ ਪਿਆਰ ਨੀ। ਚਾਅ ਦਿਲਾਂ ਦੇ ਦਿਲਾਂ ਦੇ ਵਿੱਚ ਰਹਿ ਜਾਣਗੇ ਨੀ। ਇਕੱਠਿਆਂ ਦੀਵਾਲੀ ਸੀ ਮਨਾਈ ਹੱਸ ਕੇ, ਆਉਂਦੀ ਲੋਹੜੀ ਤੇ ਵਿਛੋੜੇ ਸਾਡੇ ਪੈ ਜਾਣਗੇ। ਇਕੱਠਿਆਂ ਦੀਵਾਲੀ ਸੀ ਮਨਾਈ ਹੱਸ ਕੇ, ਆਉਂਦੀ ਲੋਹੜੀ ਤੇ ਵਿਛੋੜੇ ਸਾਡੇ ਪੈ ਜਾਣਗੇ। ਕੰਡਾ ਬੰਨੇ ਰੋਲ ਕੇ ਤੂੰ ਕਾਲੇ ਦਾ ਪਿਆਰ ਨੀ, ਸਿੱਧੂ ਕੁਲਵੰਤ ਨਾਲ ਮਾਣੇਗੀ ਬਹਾਰ ਨੀ। ਕੰਡਾ ਬੰਨੇ ਰੋਲ ਕੇ ਤੂੰ ਕਾਲੇ ਦਾ ਪਿਆਰ ਨੀ, ਸਿੱਧੂ ਕੁਲਵੰਤ ਨਾਲ ਮਾਣੇਗੀ ਬਹਾਰ ਨੀ। ਪਿੰਡ ਪੀਰੋਂ ਤਿਲ ਲੋਹੜੀ ਚ ਪਵਾਏ ਜਾਣਗੇ, ਪੀਰੋਂ ਤਿਲ ਲੋਹੜੀ ਚ ਪਵਾਏ ਜਾਣਗੇ ਨੀ। ਇਕੱਠਿਆਂ ਦੀਵਾਲੀ ਸੀ ਮਨਾਈ ਹੱਸ ਕੇ, ਆਉਂਦੀ ਲੋਹੜੀ ਤੇ ਵਿਛੋੜੇ ਸਾਡੇ ਪੈ ਜਾਣਗੇ। ਇਕੱਠਿਆਂ ਦੀਵਾਲੀ ਸੀ ਮਨਾਈ ਹੱਸ ਕੇ, ਆਉਂਦੀ ਲੋਹੜੀ ਤੇ ਵਿਛੋੜੇ ਸਾਡੇ ਪੈ ਜਾਣਗੇ।
ਬਹੁਤ ਵਧੀਆ ਆਵਾਜ਼ ਹੈ ਜੀ ਤੁਹਾਡੀ, ਬਹੁਤ ਵਧੀਆ ਆਵਾਜ਼ ਹੈ। ਸਿੱਧੂ ਕੁਲਵੰਤ ਤੇ ਪੇਰੋਂ, ਸਿੱਧੂ ਕੁਲਵੰਤ ਦਾ ਤੇ ਪੇਰੋਂ ਦਾ ਤੁਸੀਂ ਕੀ?
ਹਾਂ, ਪੇਰੋਂ ਆਪਣਾ ਪਿਛਲਾ ਪਿੰਡ ਹੋ ਗਿਆ ਜੀ।
ਹਾਂਜੀ।
ਸਿੱਧੂ ਆਪਣਾ ਗੋਤ ਹੋ ਗਿਆ, ਕੁਲਵੰਤ ਮੇਰਾ ਨਾਮ।
ਕੁਲਵੰਤ ਤੁਹਾਡਾ ਨਾਮ ਹੈ।
ਹਾਂਜੀ।
ਤੁਸੀਂ ਜਾਣੀ ਕਿ ਪਿੱਛੋਂ ਪੇਰੋਂ ਦੇ ਰਹਿਣ ਵਾਲੇ ਹੋ?
ਹਾਂਜੀ ਹਾਂ, ਪਿਛੋਕੜ ਪੇਰੋਂ।
ਤੇ ਅੱਜ ਕੱਲ੍ਹ ਤੁਸੀਂ ਫਿਰ ਕਿੱਥੇ ਰਹਿ ਰਹੇ ਹੋ?
ਦੇਸੂ ਦੇਸੂ ਮਲਕਾਣਾ।
ਦੇਸੂ ਮਲਕਾਣਾ ਰਹਿ ਰਹੇ ਹੋ।
ਨਾਨਕੇ।
ਤੇ ਗਾਇਕੀ ਤੋਂ ਇਲਾਵਾ ਫਿਰ ਤੁਸੀਂ ਹੋਰ ਵੀ ਕੋਈ ਕੰਮ ਕਰਦੇ ਹੋ?
ਹੋਰ ਆਪਣਾ ਲੋਕ ਸੇਵਾ ਦੀ ਡਾਕਟਰੀ ਦਾ ਕੰਮ।
ਅੱਛਾ, ਡਾਕਟਰੀ ਦਾ ਕੰਮ।
ਹਾਂਜੀ।
ਡਾਕਟਰ ਦੇ ਨਾਲ ਨਾਲ ਤੁਸੀਂ ਗਾਇਕੀ ਵੀ ਕਰਦੇ ਹੋ ਤੇ ਹੁਣ ਵੀ ਲਿਖਦੇ ਹੋ?
ਹਾਂਜੀ ਹਾਂ, ਹੁਣ ਵੀ ਲਿਖਦੇ।
ਕਿਸੇ ਕਲਾਕਾਰ ਨੂੰ ਹੁਣ ਕੋਈ ਦਿੱਤਾ ਗੀਤ?
ਨਹੀਂ, ਹੁਣ ਕੋਈ ਕਿਸੇ ਕਲਾਕਾਰ ਨੂੰ ਕੋਈ ਗਾਣਾ ਨਹੀਂ ਦਿੱਤਾ ਜੀ। ਅਤੇ ਆਪਣਾ ਮੰਨ ਲਓ ਵੀ ਇਹ ਦੋ ਹਜ਼ਾਰ ਅਠਾਰਾਂ ਅਠੂਰਾਂ ਦੇ ਕਰੀਬ ਆਪਣਾ ਗੀਤ ਇੱਕ ਰਿਕਾਰਡ ਹੋਇਆ ਸੀ।
ਅੱਛਾ।
ਆਪਣੇ ਪਿੰਡ ਦੇ ਨਾਲ ਪਿੰਡ ਪੰਜ ਕਿਲੋਮੀਟਰ 'ਤੇ ਟਾਂਡੀਆਂ ਪਿੰਡ।
ਟਾਂਡੀਆਂ ਪਿੰਡ, ਠੀਕ ਹੈ ਜੀ।
ਟਾਂਡੀਆਂ ਦੀ ਕੁੜੀ ਹੈ ਰੁਪਿੰਦਰ ਰਿੰਪੀ, ਉਹਨਾਂ ਨੇ ਗੋਇਲ ਮਿਊਜ਼ਿਕ ਕੰਪਨੀ ਦੇ ਵਿੱਚ ਆਪਣਾ ਗੀਤ ਰਿਕਾਰਡ ਕਰਾਇਆ ਸੀ, ਤਲਾਕ ਸੌਂਗ।
ਹੂੰ। ਅੱਛਾ ਜੀ। ਅੱਛਾ ਅੱਛਾ, ਠੀਕ ਹੈ ਜੀ।
ਡਿਊਟ ਸੀਗਾ ਉਹ, ਵੈਸੇ ਦੋ ਕੁੜੀਆਂ ਨੇ ਗਾਇਆ, ਬੰਦੇ ਦੇ ਨਾਲ ਗਾਉਣ ਵਾਲਾ ਸੀ ਜੈਂਟਸ ਵਾਲਾ, ਪਰ ਉਹਨਾਂ ਦੋ ਕੁੜੀਆਂ ਨੇ ਗਾਇਆ।
ਹੂੰ। ਅੱਛਾ। ਠੀਕ ਹੈ। ਅੱਛਾ, ਉਸ ਤੋਂ ਬਾਅਦ ਹੋਰ ਵੀ ਕੋਈ ਤੁਹਾਡਾ ਕੋਈ ਰਿਕਾਰਡ ਹੋਇਆ?
ਨਹੀਂ, ਉਦੋਂ ਬਾਅਦ 'ਚ ਨਹੀਂ ਹੋਇਆ।
ਠੀਕ ਹੈ। ਗਾਇਕੀ ਹੈ ਜਿਹੜੀ ਇਹ ਬਹੁਤ ਮਹਿੰਗੀ ਹੈ ਅੱਜ ਕੱਲ੍ਹ।
ਹਾਂਜੀ, ਮਹਿੰਗੀ ਕਰਕੇ ਤਾਂ ਫਿਰ ਆਪਾਂ ਅੱਗੇ ਨਹੀਂ ਆ ਸਕੇ ਗਰੀਬੀ ਦੇ ਮਾਰੇ।
ਇਹਨੂੰ ਹੂੰ ਹਾਂ, ਇਹ ਤਾਂ ਬਹੁਤ ਪੈਸੇ ਵਾਲੇ ਦਾ ਕੰਮ ਰਹਿ ਗਿਆ। ਪਹਿਲਾਂ ਟੇਪਾਂ ਜਿਵੇਂ ਚੱਲਦੀਆਂ ਸੀ ਜਾਂ ਅਖਾੜੇ ਵਗੈਰਾ ਜ਼ਿਆਦਾ ਲੱਗਦੇ ਸੀ, ਉਹ ਪਹਿਲਾਂ ਵਾਲੀ ਗਾਇਕੀ ਨੂੰ ਤੇ ਹੁਣ ਗਾਇਕੀ ਦਾ ਤੁਸੀਂ ਕਿੰਨਾ ਕੁ ਫਰਕ ਸਮਝਦੇ ਹੋ?
ਹਾਂਜੀ ਹਾਂਜੀ, ਬਹੁਤ ਬਹੁਤ ਫਰਕ ਪੈ ਗਿਆ ਜੀ।
ਜਿਹੜਾ ਰੁਪਿੰਦਰ ਕੌਰ ਨੇ ਤੁਹਾਡੇ ਟਾਂਡੀਆਂ ਦੀ ਕੁੜੀ ਨੇ ਗੀਤ ਗਾਇਆ, ਉਹਦਾ ਵੀ ਇੱਕ ਸਤਾਈ ਅੰਤਰਾ ਸੁਣਾ ਦਿਓ।
ਹਾਂਜੀ ਹਾਂਜੀ। ਲਾਡਾਂ ਚਾਵਾਂ ਨਾਲ ਸੀ ਕਰਾਇਆ ਆਪਾਂ ਵਿਆਹ ਵੇ, ਚੰਦਰੇ ਲੋਕਾਂ ਨੇ ਸਾਨੂੰ ਕਰੇ ਤਤਵਾਵੇ। ਲਾਡਾਂ ਚਾਵਾਂ ਨਾਲ ਸੀ ਕਰਾਇਆ ਆਪਾਂ ਵਿਆਹ ਵੇ, ਚੰਦਰੇ ਲੋਕਾਂ ਨੇ ਸਾਨੂੰ ਕਰੇ ਤਤਵਾਵੇ। ਕੀ ਖੱਟਿਆ ਤੇ ਕੀ ਦੱਸ ਪਾਇਆ, ਖੱਟਿਆ ਤੇ ਕੀ ਦੱਸ ਪਾਇਆ, ਕਚਹਿਰੀ ਚ ਤਲਾਕ ਦਿੰਦਿਆਂ। ਦਿਨ ਸ਼ਗਨਾਂ ਦਾ ਯਾਦ ਕਿਉਂ ਨਹੀਂ ਆਇਆ, ਸ਼ਗਨਾਂ ਦਾ ਯਾਦ ਕਿਉਂ ਨਹੀਂ ਆਇਆ, ਕਚਹਿਰੀ ਚ ਤਲਾਕ ਦਿੰਦਿਆਂ। ਸੋਚਿਆ ਨਹੀਂ ਸੀ ਕਦੇ ਹੋ ਜਾਣਾ ਵੱਖ ਨੀ, ਲੱਖਾਂ ਦਾ ਸੀ ਚੰਨੋ ਜਿਹੜਾ ਹੋ ਬੈਠਾ ਕੱਖ ਨੀ। ਸੋਚਿਆ ਨਹੀਂ ਸੀ ਕਦੇ ਹੋ ਜਾਣਾ ਵੱਖ ਨੀ, ਲੱਖਾਂ ਦਾ ਸੀ ਚੰਨੋ ਜਿਹੜਾ ਹੋ ਬੈਠਾ ਕੱਖ ਨੀ। ਤੇਰੇ ਜਾਣ ਪਿੱਛੋਂ ਬੜਾ ਪਛਤਾਇਆ, ਜਾਣ ਪਿੱਛੋਂ ਬੜਾ ਪਛਤਾਇਆ ਨੀ, ਸੀਨੇ ਵਿੱਚੋਂ ਲਾਟ ਨਿਕਲੀ, ਗੂਠਾ ਜੱਜ ਦੀ ਕਚਹਿਰੀ ਜਦੋਂ ਲਾਇਆ, ਜੱਜ ਦੀ ਕਚਹਿਰੀ ਜਦੋਂ ਲਾਇਆ ਨੀ, ਸੀਨੇ ਵਿੱਚੋਂ ਲਾਟ ਨਿਕਲੀ।
ਹੂੰ, ਬਹੁਤ ਵਧੀਆ ਗੀਤ ਹੈ। ਇਸ ਗੀਤ ਦਾ ਮਿਊਜ਼ਿਕ ਕਿਹਨਾਂ ਨੇ ਕੀਤਾ ਸੀ?
ਇਹ ਤਾਂ ਜੀ ਉਹਨਾਂ ਨੇ ਗੋਇਲ ਮਿਊਜ਼ਿਕ ਵਿੱਚ ਕਰਵਾਇਆ ਸੀ ਕੰਪਨੀ 'ਚ।
ਅੱਛਾ,
ਇਹਨਾਂ ਨਹੀਂ ਆਪਾਂ ਨੂੰ ਪਤਾ ਵੀ ਮਿਊਜ਼ਿਕ ਕਿਹਨੇ ਕਰਵਾਇਆ, ਕਿੱਥੋਂ ਕਰਵਾਇਆ, ਕਿਹਨੇ ਕਰਵਾਇਆ।
ਠੀਕ ਹੈ। ਆਵਾਜ਼ ਤੁਹਾਡੀ ਬਹੁਤ ਵਧੀਆ ਹੈ। ਤੁਹਾਡੀ ਆਵਾਜ਼ ਦੇ ਵਿੱਚ ਧਰਮਪ੍ਰੀਤ ਦਾ ਬਹੁਤ ਜ਼ਿਆਦਾ ਤੁਸੀਂ ਭੁਲੇਖਾ ਪਾ ਰਹੇ ਹੋ, ਇਹਦੇ 'ਚ ਕੀ ਰਾਜ ਹੈ?
ਹਾਂਜੀ ਹਾਂ, ਮੈਂ ਪਹਿਲੇ ਦਿਨ ਤੋਂ ਮੰਨ ਲਾ ਵੀ ਉਹਨਾਂ ਨੂੰ ਵੱਧ ਚਾਹੁੰਦਾ ਜੀ ਥੋੜ੍ਹਾ ਜਿਹਾ, ਹਰਦੇਵ ਮਾਹੀ ਨੰਗਲ ਅਤੇ ਧਰਮਪ੍ਰੀਤ।
ਠੀਕ। ਹੂੰ, ਅੱਛਾ, ਇਹਨਾਂ ਦੀ ਜ਼ਿਆਦਾ ਤੁਸੀਂ ਇਹਨਾਂ ਦੇ ਉਸ 'ਤੇ ਗਾ ਰਹੇ ਹੋ, ਤੁਸੀਂ ਇਹਨਾਂ ਦੀ ਲਾਈਨ 'ਤੇ ਚੱਲ ਰਹੇ ਹੋ ਜਾਣੀ।
ਹਾਂਜੀ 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 ਹਾਂਜੀ
ਤੇ ਹੁਣ ਤੱਕ ਤੁਹਾਡੇ ਕਿੰਨੇ ਕੁ ਗਾਣੇ ਜਿਹੜੇ ਤੁਸੀਂ ਲਿਖੇ ਆ, ਰਿਕਾਰਡ ਹੋ ਚੁੱਕੇ ਨੇ?
ਦਸ ਬਾਰਾਂ ਗੀਤ ਰਿਕਾਰਡ ਹੋ ਚੁੱਕੇ ਆ ਜੀ।
ਜੇਕਰ ਗੱਲ ਕਰੀਏ ਗੀਤਾਂ ਦੀ ਤਾਂ ਤੁਸੀਂ ਦਸ ਬਾਰਾਂ ਗਾਣੇ ਲਿਖੇ ਨੇ, ਉਹਨਾਂ ਦਾ ਮਿਊਜ਼ਿਕ ਕਿਹੜੇ ਕਲਾਕਾਰ ਨੇ ਕੀਤਾ?
ਮਿਊਜ਼ਿਕ ਜੀ ਉਹਨਾਂ ਦਾ ਮੰਨ ਲਾ ਵੀ ਟਾਂਡੀਆਂ ਪਿੰਡ ਡੀ ਗਿੱਲ ਦੇ ਨਾਂ 'ਤੇ ਚੱਲ ਰਿਹਾ ਹੁਣ, ਵੈਸੇ ਦਲੇਰ ਗਿੱਲ ਸਿੰਘ ਹੈ, ਦਲੇਰ ਸਿੰਘ ਗਿੱਲ, ਉਹਨਾਂ ਨੇ ਕੀਤਾ ਸੀ ਆਪਣਾ ਸਾਰੇ ਗੀਤਾਂ ਨੂੰ।
ਠੀਕ ਹੈ ਜੀ। ਹਾਂਜੀ। ਹੂੰ ਹੂੰ ਸਾਰੇ ਗੀਤਾਂ ਦਾ ਤੁਹਾਡਾ ਉਹਨਾਂ ਨੇ ਕੀਤਾ।
ਹਾਂਜੀ, ਇੱਕ ਸਰਦੂਲਗੜ੍ਹ ਆਰ ਕੇ ਕਿੰਗ ਰਾਜ ਕੁਮਾਰ, ਦੋ ਗੀਤਾਂ ਦਾ ਤਿੰਨ ਦਾ ਉਹਨਾਂ ਦਾ।
ਠੀਕ ਠੀਕ ਹੈ। ਅੱਛਾ, ਉਹਨਾਂ ਨੇ ਕੀਤਾ। ਠੀਕ ਹੈ। ਤੇ ਪਰਿਵਾਰ ਦਾ ਗਾਇਕੀ ਦੇ ਵਿੱਚ ਕਿੰਨਾ ਕੁ ਸਹਿਯੋਗ ਹੈ?
ਪਰਿਵਾਰ ਦਾ ਤਾਂ ਜੀ ਵੇਖੋ ਬਚਪਨ ਦੇ ਵਿੱਚ ਤਾਂ ਮਾਂ ਪਿਓ ਚੱਲ ਗਿਆ ਸੀਗਾ।
ਅੱਛਾ ਜੀ।
ਜਦੋਂ ਥੋੜ੍ਹੇ ਜਿਹੇ ਆਪ ਸੁਰਤ ਸਟੈਂਡ 'ਤੇ ਹੋਏ, ਉਦੋਂ ਦੋ ਭਾਈ ਸੀਗੇ ਅਤੇ ਉਹ ਵੀ ਚੱਲ ਗਏ ਸੀਗੇ।
ਹੂੰ, ਠੀਕ ਹੈ,
ਪਰਿਵਾਰਕ ਨਹੀਂ ਤਾਂ ਹੁਣ ਦੱਸੋ ਵੀ ਪਰਮਾਤਮਾ ਦਾ ਹੀ ਸਾਰਾ, ਹੋਰ ਤਾਂ ਕੋਈ ਸਹਾਰਾ ਹੀ ਨਹੀਂ।
ਠੀਕ ਹੈ। ਜਿਵੇਂ ਤੁਹਾਡੀ ਆਵਾਜ਼ ਹੈ, ਤੁਸੀਂ ਇਸ ਗਾਇਕੀ ਨੂੰ ਅੱਗੇ ਲੈ ਕੇ ਕਿਉਂ ਨਹੀਂ ਜਾ ਸਕੇ, ਇਹਦਾ ਕੀ ਕਾਰਨ ਰਿਹਾ?
ਇਸੇ ਕਾਰਨ ਹੀ ਨਹੀਂ ਜਾ ਸਕੇ ਜੀ। ਮੰਨ ਲਓ ਵੀ ਸਭ ਤੋਂ ਵੱਡੀ ਸਪੋਰਟ ਤਾਂ ਸਭ ਤੋਂ ਵੱਡੀ ਤਾਂ ਮਾਂ ਪਿਓ ਦੀ ਹੁੰਦੀ ਹੈ।
ਹਾਂ ਹਾਂਜੀ ਹਾਂਜੀ ਹਾਂ, ਬਿਲਕੁਲ, ਸਾਡਾ ਬੱਚਾ ਅੱਗੇ ਹੋਵੇ।
ਮਾਂ ਪਿਓ ਨੂੰ ਚਾਅ ਹੁੰਦਾ ਵੀ ਸਾਡਾ ਬੱਚਾ ਕੁਛ ਨਾ ਕੁਛ ਬਣ ਕੇ ਅੱਗੇ ਆਵੇ, ਅਤੇ ਜਦੋਂ ਉਹ ਤਾਂ ਮੰਨ ਲਓ ਵੀ ਪਰਮਾਤਮਾ ਨੂੰ ਪਹਿਲਾਂ ਹੀ ਪਿਆਰੇ ਹੋ ਗਏ ਜੀ, ਫਿਰ ਆਪਣਾ ਸਹਾਰਾ ਕਿਹਨੇ ਦੇਣਾ ਸੀ?
ਹਾਂ। ਅੱਛਾ ਅੱਛਾ, ਮਾਂ ਪਿਓ ਦੇ ਹੁੰਦੇ ਤੁਸੀਂ ਗਾਣਾ ਸ਼ੁਰੂ ਕਰਤਾ ਸੀਗਾ,
ਨਹੀਂ, ਉਹਨਾਂ ਦੇ ਹੁੰਦੇ ਨਹੀਂ, ਉਹਨਾਂ ਤੋਂ ਬਹੁਤ ਚਿਰ ਬਾਅਦ।
ਬਾਅਦ 'ਚ ਹੀ ਕੀਤਾ?
ਹਾਂਜੀ
ਤਾਂ ਮਾਂ ਪਿਓ ਮਰੇ ਨੂੰ ਕਾਫੀ ਟਾਈਮ ਹੋ ਗਿਆ ਫਿਰ।
ਹਾਂਜੀ ਹਾਂ, ਉਹਨਾਂ ਨੂੰ ਹੋ ਗਏ, ਮਾਤਾ ਜੀ ਨੂੰ ਹੋ ਗਏ ਮੇਰੇ ਖਿਆਲ 'ਚ ਪੱਚੀ ਛੱਬੀ ਸਾਲ ਜੀ।
ਅੱਛਾ,
ਪਿਤਾ ਜੀ ਤਾਂ ਮੈਂ ਡੇਢ ਕੁ ਸਾਲ ਦਾ ਹੀ ਸੀ ਜਦੋਂ ਉਹ ਚਲੇ ਗਏ।
ਠੀਕ ਹੈ। ਪੜ੍ਹਾਈ ਤੁਸੀਂ ਫਿਰ ਕਿੱਥੋਂ ਤੱਕ ਕੀਤੀ ਹੈ?
ਪੜ੍ਹਾਈ ਅੱਠਵੀਂ ਤੱਕ ਹੋਈ ਹੈ ਜੀ। ਖਿੱਚ ਧੂ ਕੇ ਮੰਨ ਲਓ ਵੀ ਗਰੀਬੀ ਸੀ ਘਰੇ ਕੁਛ, ਮੰਨ ਲਓ ਵੀ ਮਾਤਾ ਜੀ ਜਿੰਨਾ ਚਿਰ ਸੀਗੇ ਉਹਨਾਂ ਚਿਰ ਤਾਂ ਚੱਲੀ ਗਿਆ ਕੰਮ, ਜਦੋਂ ਉਹ ਹੀ ਚੱਲ ਗਏ ਫਿਰ ਪਿੱਛੇ ਕੋਈ ਸਹਾਰਾ ਹੀ ਨਹੀਂ ਰਿਹਾ।
ਹੂੰ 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 ਇਸ ਲਾਈਨ ਦੇ ਵਿੱਚ ਕੋਈ ਯਾਰ ਮਿੱਤਰਾਂ ਦਾ ਵੀ ਸਹਿਯੋਗ ਹੈ ਤੁਹਾਨੂੰ?
ਨਹੀਂ ਜੀ, ਹਜੇ ਤੱਕ ਤਾਂ ਕੋਈ ਵੀ ਕਿਸੇ ਨੇ ਸਹਿਯੋਗ ਦਿੱਤਾ ਨਹੀਂ।
ਹਾਂ
ਵੇਖੋ ਜੇ ਆਪਣੀ ਆਹ ਚੀਜ਼ ਆਪਣੀ ਵੀਡੀਓ ਅੱਗੇ ਜਾ ਕੇ ਵਾਇਰਲ ਹੋਵੇ ਤਾਂ ਕੀ ਆ ਕੋਈ ਕਿਸੇ ਦਾ ਸਹਾਰਾ ਮਿਲ ਸਕਦਾ।
ਹਾਂ ਹਾਂ ਠੀਕ ਠੀਕ ਹੈ। ਜਾਂ ਜਿਵੇਂ ਤੁਸੀਂ ਹਰਦੇਵ ਮਾਹੀ ਨੰਗਲ ਦਾ ਇਹ ਤਰਜ਼ ਦੇ ਨਾਲ ਉਹਨਾਂ ਦੇ ਮੇਲ ਨਾਲ ਗੀਤ ਗਾਉਂਦੇ ਹੋ, ਜਾਂ ਧਰਮਪ੍ਰੀਤ ਦੇ ਮਤਲਬ ਸੁਰਜ ਹਿਸਾਬ ਨਾਲ ਗੀਤ ਗਾ ਰਹੇ ਹੋ ਤੁਸੀਂ, ਕਦੇ ਮਾਹੀ ਨੰਗਲ ਨਾਲ ਮੇਲ ਹੋਇਆ?
ਹਾਂਜੀ,
ਚਲੋ ਧਰਮਪ੍ਰੀਤ ਤਾਂ ਇਸ ਦੁਨੀਆ ਤੋਂ ਚਲੇ ਗਏ ਵਿਚਾਰੇ ਤਾਂ।
ਮਾਹੀ ਨੰਗਲ ਕੋਲੇ ਜੀ ਮੈਂ ਮਹੀਨਾ ਡੇਢ ਮਹੀਨਾ ਰਹਿ ਕੇ ਵੀ ਆਇਆ ਸੀ, ਉੱਨੀ ਸੌ ਨੜਿਨਵੇਂ ਦੀ ਗੱਲ ਹੈ।
ਅੱਛਾ। ਹੂੰ ਹੂੰ
ਉਦੋਂ ਬਸ ਬਚਪਨ ਸੀਗਾ ਮੇਰਾ, ਕੋਈ ਮਨ ਨਹੀਂ ਲੱਗਾ। ਇੱਕ ਮਾਤਾ ਜੀ ਨੂੰ ਡੈਥ ਹੋਈ ਨੂੰ ਥੋੜ੍ਹਾ ਚਿਰ ਹੋਇਆ ਸੀ, ਬਸ ਮਨ ਨਹੀਂ ਲੱਗਿਆ ਮੇਰਾ, ਮੈਂ ਟੱਪ ਆਇਆ।
ਹੂੰ ਠੀਕ। ਤਾਂ ਫਿਰ ਇੱਕ ਤੁਸੀਂ ਮਾਂ ਸੌਂਗ ਵੀ ਦੱਸ ਰਹੇ ਸੀ ਵੀ ਮਾਂ ਸੌਂਗ ਲਿਖਿਆ ਸੀਗਾ ਤੁਸੀਂ, ਉਹ ਵੀ ਸੁਣਾਓ ਇੱਕ ਸਾਨੂੰ।
ਹਾਂਜੀ ਹਾਂ। ਅੰਮੀਏ ਤੂੰ ਸਾਨੂੰ ਛੱਡ ਕਿੱਥੇ ਤੁਰ ਚੱਲੀ ਨੀ, ਐਦੂ ਚੰਗੀ ਕਿਹੜੀ ਮਾਂ ਤੂੰ ਦਰ ਜਾ ਕੇ ਮੱਲੀ ਨੀ, ਅੰਮੀਏ ਤੂੰ ਸਾਨੂੰ ਛੱਡ ਕਿੱਥੇ ਤੁਰ ਚੱਲੀ ਨੀ। ਐਦੂ ਚੰਗੀ ਕਿਹੜੀ ਮਾਂ ਤੂੰ ਦਰ ਜਾ ਕੇ ਮੱਲੀ ਨੀ। ਆਪ ਰਲ ਚੱਲੀ ਤੂੰ ਤਾਂ ਉੱਡੇ ਜਾਂਦੇ ਭੌਰਾਂ ਨਾਲ, ਆਪ ਰਲ ਚੱਲੀ ਤੂੰ ਤਾਂ ਉੱਡੇ ਜਾਂਦੇ ਭੌਰਾਂ ਨਾਲ, ਮੇਰੀ ਜ਼ਿੰਦਗੀ ਨੂੰ ਦੁੱਖ ਦੇਗੀ ਮੇਰੀ ਮਾਂ। ਨਿੱਕੇ ਹੁੰਦੇ ਬਾਲ ਨੂੰ ਤੂੰ ਗੋਦ 'ਚ ਖੜਾ ਕੇ, ਕਿਉਂ ਅੱਧ ਵਿਚਕਾਰੇ ਡੋਬਾ ਦੇਗੀ ਮੇਰੀ ਮਾਂ। ਨਿੱਕੇ ਹੁੰਦੇ ਬਾਲ ਨੂੰ ਤੂੰ ਗੋਦ 'ਚ ਖੜਾ ਕੇ, ਕਿਉਂ ਅੱਧ ਵਿਚਕਾਰੇ ਡੋਬਾ ਦੇਗੀ ਮੇਰੀ ਮਾਂ। ਸਿੱਧੂ ਕੁਲਵੰਤ ਦੀ ਵੀ ਆ ਗਈ ਅਖੀਰ ਨੀ, ਤੋੜ ਜੁਗਾ ਉਹ ਵੀ ਕਦੇ ਸਾਹਾਂ ਦੀ ਜੰਜੀਰ ਨੀ। ਸਿੱਧੂ ਕੁਲਵੰਤ ਦੀ ਵੀ ਆ ਗਈ ਅਖੀਰ ਨੀ, ਤੋੜ ਜੁਗਾ ਉਹ ਵੀ ਕਦੇ ਸਾਹਾਂ ਦੀ ਜੰਜੀਰ ਨੀ। ਪੇਰੋਂ ਵਿੱਚ ਬਹਿ ਕੇ ਕਦੇ ਖੁਸ਼ੀਆਂ ਮਨਾਉਂਦੇ, ਪੇਰੋਂ ਵਿੱਚ ਬਹਿ ਕੇ ਕਦੇ ਖੁਸ਼ੀਆਂ ਮਨਾਉਂਦੇ, ਅੱਜ ਸਾਡੇ ਰੋਣੇ ਪੱਲੇ ਪਾ ਗਈ ਮੇਰੀ ਮਾਂ। ਨਿੱਕੇ ਹੁੰਦੇ ਬਾਲ ਨੂੰ ਤੂੰ ਗੋਦ 'ਚ ਖੜਾ ਕੇ, ਕਿਉਂ ਹੱਦ ਵਿਚਕਾਰੇ ਡੋਬਾ ਦੇਗੀ ਮੇਰੀ ਮਾਂ। ਨਿੱਕੇ ਹੁੰਦੇ ਬਾਲ ਨੂੰ ਤੂੰ ਗੋਦ 'ਚ ਖੜਾ ਕੇ, ਕਿਉਂ ਹੱਦ ਵਿਚਕਾਰੇ ਡੋਬਾ ਦੇਗੀ ਮੇਰੀ ਮਾਂ।
ਬਹੁਤ ਵਧੀਆ। ਇਹ ਮਾਂ ਦੀ ਮੌਤ ਤੋਂ ਬਾਅਦ ਤੁਸੀਂ ਦਰਦ ਲਿਖਿਆ ਵੀ ਮਾਂ ਦਾ ਕਿੰਨਾ ਦਰਦ ਹੈ, ਉਹ ਤੁਸੀਂ ਬਿਆਨ ਕਰਤਾ ਹੈ।
ਜੀ ਹਾਂਜੀ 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 ਹਾਂਜੀ
ਤੇ ਗੀਤ ਤੁਸੀਂ ਹੁਣ ਵੀ ਲਿਖੀ ਜਾਂਦੇ ਹੋ?
ਹਾਂਜੀ, ਹੁਣ ਵੀ ਜਦੋਂ ਕੋਈ ਹਿਸਾਬ ਚ ਆਉਂਦਾ ਮਾੜਾ ਮੋਟਾ ਲਿਖ ਲੈਂਦੇ।
ਠੀਕ। ਹਾਂ, ਇੱਕ ਹਰਦੇਵ ਮਾਹੀ ਨੰਗਲ ਦੇ ਵੀ ਤੁਸੀਂ ਦੋ ਅੰਤਰੇ ਸੁਣਾਓ, ਕੋਈ ਵੀ ਗੀਤ ਹੈ ਜਿਹੜਾ ਉਹਨਾਂ ਦਾ ਸੁਣਾਓ।
ਹਾਂ, ਜਿੱਥੋਂ ਆਪਾਂ ਨੂੰ ਪ੍ਰੇਰਨਾ ਮਿਲੀ ਜੀ ਆਪਾਂ ਉੱਥੋਂ ਸਟਾਰਟ ਕਰਦੇ ਹਾਂ।
ਹਾਂ ਹਾਂ, ਉਹਨਾਂ ਦਾ ਵੀ ਸੁਣਾਓ ਜ਼ਰੂਰ।
ਵੇ ਮੈਂ ਕੁੜੀ ਗਰੀਬਾਂ ਦੀ, ਮੈਨੂੰ ਪਿਆਰ ਨਾ ਮੁੰਡਿਆ ਕਰ ਵੇ, ਵੇ ਤੂੰ ਪਾਸਾ ਵੱਟ ਜੇਗਾ, ਵੇਖ ਸਾਡਾ ਕੱਚੀਆਂ ਇੱਟਾਂ ਦਾ ਘਰ ਵੇ। ਵੇ ਮੈਂ ਕੁੜੀ ਗਰੀਬਾਂ ਦੀ, ਮੈਨੂੰ ਪਿਆਰ ਨਾ ਮੁੰਡਿਆ ਕਰ ਵੇ। ਕੀ ਲੈਣਾ ਇਹਨਾਂ ਪਿਆਰਾਂ ਤੋਂ ਜੋ ਅੱਧ ਵਿਚਕਾਰੇ ਟੁੱਟ ਜਾਂਦੇ। ਨਾ ਵੇਖਣੇ ਸੁਪਨੇ ਉਹ ਮੁੰਡਿਆ ਜੋ ਵਿੱਚ ਜਵਾਨੀ ਲੁੱਟ ਜਾਂਦੇ। ਨਾ ਦੇਖਣੇ ਸੁਪਨੇ ਉਹ ਮੁੰਡਿਆ ਜੋ ਵਿੱਚ ਜਵਾਨੀ ਲੁੱਟ ਜਾਂਦੇ। ਮੇਰੇ ਮੁਖ ਤੇ ਲੱਖ ਪਰੇਸ਼ਾਨੀਆਂ ਨੇ, ਮੁਖ ਤੇ ਲੱਖ ਪਰੇਸ਼ਾਨੀਆਂ ਨੇ, ਆ ਨੇੜੇ ਹੋ ਕੇ ਪੜਵੇ ਵੇ ਤੂੰ ਪਾਸਾ ਵੱਟ ਜਾਏਗਾ।
ਵੇ ਤੂੰ ਪਾਸਾ ਵੱਟ ਜਾਏਗਾ, ਵੇਖ ਸਾਡਾ ਕੱਚੀਆਂ ਇੱਟਾਂ ਦਾ ਘਰ ਵੇ। ਵੇ ਮੈਂ ਕੁੜੀ ਗਰੀਬਾਂ ਦੀ, ਮੈਨੂੰ ਪਿਆਰ ਨਾ ਮੁੰਡਿਆ ਕਰ ਵੇ।
ਬਹੁਤ ਵਧੀਆ ਜੀ, ਬਹੁਤ ਵਧੀਆ ਆਵਾਜ਼ ਹੈ ਤੁਹਾਡੀ। ਜ਼ਿੰਦਗੀ ਦੇ ਵਿੱਚ ਦੁੱਖ ਦੀ ਘੜੀ ਤੇ ਸੁੱਖ ਦੀ ਘੜੀ ਜਿਹੜੀ ਨਾ ਭੁੱਲਣ ਯੋਗ ਹੋਵੇ?
ਦੁੱਖ ਹੀ ਦੇਖਿਆ ਜੀ, ਕੋਈ ਸੁੱਖ ਤਾਂ ਆਈ ਨਹੀਂ ਹਜੇ ਤੱਕ, ਪਹੁੰਚੇ ਨਹੀਂ ਕੋਈ ਸੁੱਖ ਦੇ।
ਠੀਕ ਹੈ, ਦੁੱਖਾਂ 'ਚ ਹੀ ਨਹੀਂ ਕੋਈ ਇਹੋ ਜਿਹੀ ਘੜੀ ਜਿਹੜੀ ਜਮਾਂ ਭੁੱਲਣ ਯੋਗ ਹੀ ਨਹੀਂ ਹੁੰਦੀ ਵੀ ਆਪਣੇ ਤੇ ਇਹੋ ਜਿਹਾ ਆਇਆ ਵਕਤ ਆਇਆ ਹੋਵੇ ਵੀ ਜਿਹੜਾ ਆਪਾਂ ਭੁੱਲਣ ਯੋਗ ਹੀ।
ਨਹੀਂ ਨਹੀਂ ਜੀ, ਵਕਤ ਹੀ ਵਕਤ ਹੀ ਵਕਤ ਆਇਆ ਜੀ, ਕੋਈ ਸੁੱਖ ਵਾਲੀ ਤਾਂ ਆਈ ਨਹੀਂ।
ਅੱਛਾ, ਵਕਤਾਂ ਦੇ ਵਿੱਚ ਹੀ ਚੱਲ ਰਹੇ ਹਾਂ। ਹਾਂ,
ਹਾਂਜੀ ਹਾਂ,
ਤੇ ਧਰਮਪ੍ਰੀਤ ਦਾ ਵੀ ਕੋਈ ਕ- ਸੁਣਾ ਦਿਓ।
ਹਾਂਜੀ। ਨੀ ਸਾਗਰ ਦੀਆਂ ਛੱਲਾਂ ਜਿੰਨੇ ਹਾਏ ਚਾਅ ਨੇ ਦਿਲ ਵਿੱਚ ਮੇਰੇ, ਇਸ਼ਕ ਤੇਰੇ ਵਿੱਚ ਝੱਲਾ ਹੋਇਆ। ਨੀ ਮੈਂ ਆ ਗਿਆ ਦਰ ਤੇਰੇ, ਨੀ ਮੈਂ ਆ ਗਿਆ ਦਰ ਤੇਰੇ। ਆਲਾ ਪਿਆਰ ਨਿਸ਼ਾਨੀ ਛੱਲਾ ਮੋੜੀ ਨਾ, ਆਲਾ ਪਿਆਰ ਨਿਸ਼ਾਨੀ ਛੱਲਾ ਮੋੜੀ ਨਾ। ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀ ਨਾ। ਮੈਂ ਬਸ ਅੱਜ ਤੋਂ ਤੇਰੀ ਹੋਗੀ, ਮੂੰਹੋਂ ਬੋਲ ਸੁਣਾ ਦੇ। ਡੱਬ ਵਾਲੀ ਦੇ ਪਿੰਦਰ ਦੇ ਤੂੰ ਸੁੱਤੇ ਭਾਗ ਜਗਾ ਦੇ, ਡੱਬ ਵਾਲੀ ਦੇ ਪਿੰਦਰ ਦੇ ਤੂੰ ਸੁੱਤੇ ਭਾਗ ਜਗਾ ਦੇ। ਪਿਆਰੇ ਸੱਜਣ ਮਿਲਦੇ ਲੱਖ ਕਰੋੜੀ ਨਾ, ਪਿਆਰੇ ਸੱਜਣ ਮਿਲਦੇ ਲੱਖ ਕਰੋੜੀ ਨਾ। ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀ ਨਾ।
ਬਹੁਤ ਵਧੀਆ ਆਵਾਜ਼ ਹੈ ਜੀ, ਬਿਲਕੁਲ ਹੀ ਧਰਮਪ੍ਰੀਤ ਵਾਂਗੂ ਗਾ ਦਿੰਦੇ ਹੋ ਤੁਸੀਂ, ਹਰਦੇਵ ਮਾਹੀ ਨੰਗਲ ਵਾਂਗੂ ਗਾ ਦਿੰਦੇ ਹੋ। ਤੇ ਤੁਸੀਂ ਕੋਈ ਸਟੇਜਾਂ ਵੀ ਲਾਉਂਦੇ ਰਹੇ ਹੋ, ਕੋਈ ਸਟੇਜਾਂ ਤੇ ਜਾਂਦੇ ਰਹੇ ਹੋ?
ਸਟੇਜਾਂ ਤੇ ਬੜਾ ਵੱਡਾ ਪ੍ਰੋਗਰਾਮ ਨਹੀਂ ਜੀ, ਕਦੇ ਕੋਈ ਮੰਨ ਲਓ ਕਿਤੇ ਕੋਈ ਦੁਸਹਿਰੇ ਦਾ ਪ੍ਰੋਗਰਾਮ ਹੈ, ਮੈਂ ਬੋਹਾ ਪਿੰਡ 'ਚ ਆਪਣੇ ਗੀਤਕਾਰ ਸੀ ਮੇਰੇ ਗੀਤ ਦੇ, ਉਹਨਾਂ ਨੇ ਬੁਲਾਇਆ ਸੀ, ਉੱਥੇ ਮੈਂ ਪੰਜ ਚਾਰ ਗੀਤ ਕੱਢੇ ਸੀ ਗਾ।
ਠੀਕ ਹੈ। ਹੂੰ, ਤੇ ਪੇਰੋਂ ਕਿੰਨਾ ਕੁ ਚਿਰ ਰਹੇ ਫਿਰ ਤੁਸੀਂ, ਜਿਵੇਂ ਹੁਣ ਦੇਸੂ ਆ ਗਏ ਪਹਿਲਾਂ?
ਪੇਰੋਂ ਤਾਂ ਮੰਨ ਲਓ ਜੀ ਮੈਂ ਉੱਨੀ ਸੌ ਸਤਾਨਵੇਂ ਅਠਾਨਵੇਂ 'ਤੇ ਜਦੋਂ ਮਾਤਾ ਦੀ ਡੈਥ ਹੋ ਗਈ, ਮੈਂ ਨਾਨਕੇ ਘਰੇ ਰਹਿੰਦਾ ਜੀ ਦੇਸੂ ਮਲਕਾਣਾ।
ਹੂੰ, ਠੀਕ ਹੈ।
ਤੇ ਉੱਨੀ ਸੌ ਸਤਾਨਵੇਂ ਚ ਮਾਤਾ ਦੀ ਡੈਥ ਹੋਈ ਸੀ, ਉਸ ਤੋਂ ਪਹਿਲਾਂ ਬਾਅਦ ਚ ਲਿਖਣ ਲੱਗੇ ਫਿਰ ਤੁਸੀਂ?
ਹਾਂਜੀ, ਉਹ ਤੋਂ ਬਾਅਦ 'ਚ ਜਦੋਂ ਮੰਨ ਲਓ ਵੀ ਮਾਤਾ ਜੀ ਚੱਲ ਗਏ, ਪਹਿਲਾ ਗੀਤ ਉਹ ਤੁਹਾਨੂੰ ਦੱਸਿਆ ਵੀ ਮਾਤਾ ਦੇ ਲਿਖੇ ਸੀ
ਬਾਅਦ ਚ। ਹੂੰ ਮਾਤਾ ਦਾ ਉਹ ਉਸ ਤੋਂ ਸ਼ੁਰੂਆਤ ਹੋਈ ਹੈ ਮਾਤਾ ਦੇ ਗੀਤ ਲਿਖਣ ਤੋਂ ਬਾਅਦ।
ਉਹ ਸ਼ੁਰੂਆਤ। ਹਾਂਜੀ ਹਾਂਜੀ।
ਤੇ ਹੁਣ ਤੱਕ ਕਿੰਨੇ ਕੁ ਗੀਤ ਤੁਸੀਂ ਲਿਖ ਚੁੱਕੇ ਹੋ?
ਗੀਤ ਆਪਣੇ ਮੇਰੇ ਖਿਆਲ 'ਚ ਵੀ ਨਾਂ ਵਾਲੇ ਘੱਟ ਤੋਂ ਘੱਟ ਵੀ ਪੰਦਰਾਂ ਵੀਹ ਗੀਤ ਲਿਖੇ ਹੋਣਗੇ।
ਠੀਕ ਹੈ। ਤੇ ਹੁਣ ਵੀ ਲਿਖਦੇ ਰਹਿੰਦੇ ਹੋ ਫਿਰ?
ਹਾਂਜੀ, ਹੁਣ ਵੀ ਮਾੜਾ ਮੋਟਾ ਕਿਤੇ ਜਦੋਂ ਕੋਈ ਚੇਤੇ ਆਉਂਦੀ ਗੱਲ ਕੋਈ ਲਿਖ ਲੈਂਦੇ।
ਠੀਕ ਹੈ। ਤਾਂ ਹੋਰ ਗੀਤ ਸੁਣਾ ਦਿਓ ਕੋਈ।
ਹਾਂ। ਹੱਸ ਹੱਸ ਕੇ ਪਿਆਰ ਪਾਉਣ ਵਾਲਿਆ, ਮੂੰਹੋਂ ਮਿੱਠਿਆ ਤੂੰ ਦਿਲ ਦਿਆ ਕਾਲਿਆ। ਹੱਸ ਹੱਸ ਕੇ ਪਿਆਰ ਪਾਉਣ ਵਾਲਿਆ, ਮੂੰਹੋਂ ਮਿੱਠਿਆ ਤੂੰ ਦਿਲ ਦਿਆ ਕਾਲਿਆ। ਅਸੀਂ ਕੀਤਾ ਵਿਸ਼ਵਾਸ ਐਵੇਂ ਭੁੱਲ ਕੇ, ਕੀਤਾ ਵਿਸ਼ਵਾਸ ਐਵੇਂ ਭੁੱਲ ਕੇ, ਤੂੰ ਕੀਤੀ ਮਾਣੇ ਮਾਨੀ ਵੈਰੀਆ। ਸੁੰਨੀ ਕਰਕੇ ਤੂੰ ਦਿਲ ਵਾਲੀ ਛਤਰੀ ਜਾ ਮੱਲ ਲਈ ਬਗਾਨੀ ਵੈਰੀਆ। ਸੁੰਨੀ ਕਰ ਗਿਓ ਦਿਲ ਵਾਲੀ ਛਤਰੀ ਜਾ ਮੱਲ ਲਈ ਬਗਾਨੀ ਵੈਰੀਆ ਵੇ, ਤੂੰ ਮੱਲ ਲਈ ਬਗਾਨੀ ਵੈਰੀਆ ਵੇ, ਜਾ ਮੱਲ ਲਈ ਬਗਾਨੀ ਵੈਰੀਆ। ਹੁਣ ਫਿਰਾਂ ਕਮਲਾਈ ਟੁੱਟੀ ਟਾਹਣੀਓ ਹੁੰਦਾ ਸੀ ਕਦੇ ਫੁੱਲ ਖਿਲਿਆ। ਪਿੰਡ ਘੰਡਾ ਬੰਨੇ ਰੋਲ ਪਲਵਿੰਦਰਾ ਵੇ, ਦੱਸ ਤੈਨੂੰ ਕੀ ਮਿਲਿਆ। ਹੁਣ ਫਿਰਾਂ ਕਮਲਾਈ ਟੁੱਟੀ ਟਾਹਣੀਓ ਹੁੰਦਾ ਸੀ ਕਦੇ ਫੁੱਲ ਖਿਲਿਆ। ਪਿੰਡ ਘੰਡਾ ਬਨੇ ਰੋਲ ਪਲਵਿੰਦਰਾ ਵੇ, ਦੱਸ ਤੈਨੂੰ ਕੀ ਮਿਲਿਆ। ਮੈਂ ਧੰਨਵਾਦ ਕਰਾਂ ਸਿੱਧੂ ਕੁਲਵੰਤ ਦਾ, ਧੰਨਵਾਦ ਕਰਾਂ ਸਿੱਧੂ ਕੁਲਵੰਤ ਦਾ, ਉਹ ਮੇਰਾ ਦਿਲ ਜਾਨੀ ਵੈਰੀਆ। ਸੁੰਨੀ ਕਰਕੇ ਤੂੰ ਦਿਲ ਵਾਲੀ ਛਤਰੀ ਜਾ ਮੱਲ ਲਈ ਬਗਾਨੀ ਵੈਰੀਆ। ਸੁੰਨੀ ਕਰ ਗਿਓ ਦਿਲ ਵਾਲੀ ਛਤਰੀ ਜਾ ਮੱਲ ਲਈ ਬਗਾਨੀ ਵੈਰੀਆ ਵੇ, ਜਾ ਮੱਲ ਲਈ ਬਗਾਨੀ ਵੈਰੀਆ, ਤੂੰ ਜਾ ਮੱਲ ਲਈ ਬਗਾਨੀ ਵੈਰੀਆ।
ਬਹੁਤ ਵਧੀਆ ਆਵਾਜ਼ ਆ ਜੀ, ਬਹੁਤ ਵਧੀਆ। ਸਿੱਧੂ ਕੁਲਵੰਤ ਜੀ, ਜੇ ਕੋਈ ਲੇਖਕ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ ਤਾਂ ਤੁਸੀਂ ਇਹ ਗੀਤ ਉਹਨਾਂ ਦਾ ਲਿਖਿਆ ਗਾ ਸਕਦੇ ਹੋ?
ਹਾਂਜੀ ਹਾਂਜੀ, ਜ਼ਰੂਰ।
ਮਿਲ ਸਕਦਾ ਇਹਨੂੰ?
ਹਾਂਜੀ।
ਤਾਂ ਤੁਹਾਡਾ ਨੰਬਰ ਵੀ ਬੋਲ ਦਿਓ।
ਅਠਾਨਵੇਂ ਨੌ ਸੌ ਇਕਾਹਠ ਇਕਤਾਲੀ ਤਿੰਨ ਸੌ ਬਾਹਠ।
ਠੀਕ ਹੈ ਜੀ।
ਅਠਾਨਵੇਂ ਨੌ ਸੌ ਇਕਾਹਠ ਇਕਾਲੀ ਇਕਤਾਲੀ ਤਿੰਨ ਸੌ ਬਾਹਠ।
ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਸੰਦੇਸ਼ ਆਪਣਾ ਤਾਂ ਇਹੀ ਹੈ ਜੀ, ਮੰਨ ਲਓ ਵੀ ਦੱਬ ਕੇ ਇਹਨੂੰ ਸ਼ੇਅਰ ਕਰਨ ਵੀਡੀਓ ਨੂੰ, ਤੇ ਹੋ ਸਕਦਾ ਵੀ ਕੋਈ ਆਪਾਂ ਨੂੰ ਕਿਸੇ ਪਾਸੋਂ ਕੋਈ ਸਹਿਯੋਗ ਮਿਲ ਸਕੇ।
ਠੀਕ ਹੈ। ਸਹਿਯੋਗ ਮਿਲੇ, ਸਹਿਯੋਗ ਮਿਲੇ ਤਾਂ ਕਿ ਆਪਾਂ ਵੀ ਸਟਾਰ ਬਣ ਸਕੀਏ।
ਹਾਂਜੀ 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 ਹਾਂ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਇਹ ਸਨ ਸਿੱਧੂ ਕੁਲਵੰਤ ਪੇਰੋਂ ਤੋਂ, ਗਾਇਕ ਵੀ ਤੇ ਲੇਖਕ, ਜਿਨ੍ਹਾਂ ਦੇ ਨਾਲ ਮੁਲਾਕਾਤ ਕੀਤੀ।
ਦੇਸੀ ਮਲਕਾਣਾ ਰਹਿ ਰਿਹਾ।
ਅੱਜ ਕੱਲ ਬਾਈ ਦੇਸੂ ਮਲਕਾਣਾ ਰਹਿੰਦੇ ਆ। ਦਰਸ਼ਕੋ, ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਕਿ ਬਾਈ ਦੀ ਜਿਹੜੀ ਵੀਡੀਓ ਹੈ ਇਹ ਦਰਸ਼ਕਾਂ ਤੱਕ ਪਹੁੰਚੇ, ਇਹ ਵੀ ਇੱਕ ਦਿਨ ਸਟਾਰ ਬਣ ਸਕੇ। ਦਿਓ ਆਗਿਆ, ਦੁਬਾਰਾ ਫਿਰ ਕਿਸੇ ਹੋਰ ਇਸ ਤਰ੍ਹਾਂ ਦੀ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।